ਕਿਸਾਨ ਭਰਾਵਾਂ ਨੂੰ ਬੇਨਤੀ ਹੈ, ਮੁਰ੍ਹਾ ਨਸਲ ਦੀਆਂ ਮੱਝਾਂ ਰਿੰਗ ਨੰਬਰ ਇੱਕ ਦੇ ਵਿੱਚ ਲੈ ਕੇ ਆਉਣ ਦੀ ਕਿਰਪਾਲਤਾ ਕੀਤੀ ਜਾਵੇ।
ਕੰਪੀਟੀਸ਼ਨ ਵਾਸਤੇ ਮੱਝਾਂ ਦੀ ਤਿਆਰੀ ਵੀ ਹੋ ਰਹੀ ਹੈ ਜੀ। ਗਾਵਾਂ ਦੀ ਵੀ ਤਿਆਰੀ ਕਰ ਰਹੇ ਨੇ, ਕੰਪੀਟੀਸ਼ਨ ਲੜਨ ਆਈਆਂ ਨੇ ਰਾਮਪੁਰਾ ਪਸ਼ੂ ਮੇਲਾ ਜੀ।
ਡਾਕਟਰ ਸਾਹਿਬ, ਕਿਵੇਂ ਹੋ ਜੀ? ਵਧੀਆ ਬਾਈ, ਕੀ ਹਾਲ ਹੈ ਜੀ? ਠੀਕ ਹੋ? ਜਿਹੜੀ ਉਹਦੇ ਜਗਰਾਵਾਂ ਬੱਚੀ ਨਹੀਂ ਸੀ ਲਈ ਇੱਕ ਚਿੱਟੀ ਜੀ, ਜਿਹੜੀ ਤੁਸੀਂ ਕਹਿੰਦੇ ਮੈਂ ਲੈਣੀ ਸੀ, ਉਹ ਲੱਖ ਰੁਪਏ ਦੀ ਲਈ ਸੀ ਜਿਹੜੀ ਉਹ ਜਗਰਾਵਾਂ ਮੰਡੀ ਦੇ ਯਾਰ, ਉਹ ਨਾਲ ਦੇ ਬੰਦੇ ਨੂੰ ਕਿਹਨੂੰ ਲਈ ਸੀ ਉਹ? ਤੁਸੀਂ ਕਹਿੰਦੇ ਮੈਂ ਲੈਣੀ ਸੀ ਇਹ। ਹਾਂ ਯਾਰ, ਉਹ ਵੀ ਹੁਣ ਦੇ ਦਸ ਬਾਰਾਂ ਕੁ ਦਿਨ ਮੈਂ ਕਹਿੰਦਾ ਲੱਗਿਆ ਨੂੰ ਨਾ ਜਿਹੜੀ ਸੂਪੀ ਜਾਂਦੀ ਹੋਈ ਉਹਦਾ ਰਾਤ ਲੱਗ। ਹਾਂ ਹਾਂ, ਮੈਂ ਕਿਹਾ ਨਾ ਨਾ, ਉਹ ਤਾਂ ਜਾਂਦੀ ਹੋਈ, ਉਹਦਾ ਉਦੋਂ ਹੀ ਹੱਥ ਨਾਲ ਜਾਣ ਸਾਰੀ ਉਹਦੇ ਨਾਲ ਤਾਂ ਸਿੰਘ ਵਾਲੀ ਵਧੀਆ ਰਹੀ। ਉਹਦੇ ਨਾਲ ਤਾਂ ਅਸੀਂ ਇੱਕ ਹੋਰ ਲਈ ਸੀ ਸਾਲੀ ਭੈਣ ਦੀ ਸੱਠ ਹਜ਼ਾਰ ਸੀ ਲਈ, ਵਧੀਆ ਰਹੀ।
ਐਚ ਐਫ ਗਾਂ ਜੀ ਤਿਆਰੀ ਕਰਦੇ ਹੋਏ ਕੰਪੀਟੀਸ਼ਨ ਲੜਨ ਆਏ ਰਾਮਪੁਰਾ ਫੂਲ ਪਸ਼ੂ ਮੇਲਾ।
ਆਇਆ ਕੋਈ ਨਹੀਂ ਪੰਕਜ।
ਪੰਕਜ ਆ ਗਿਆ ਯਾਰ।
ਸਾਈਨ ਫਿਰ ਕਰਾਉਣ। ਓਏ ਅਸੀਂ ਭਰੀ ਬੈਠੇ ਨਾ ਮਾ। ਆਹੀ ਆ ਲਾਸਟ। ਫਿਰ ਬਾਈ ਤੋਂ ਸਾਈਨ ਕਰਾ ਲਾ।
ਰਾਮਪੁਰਾ ਫੂਲ ਪਸ਼ੂ ਮੇਲਾ ਲਾਈਵ ਜੀ, ਕੰਪੀਟੀਸ਼ਨ ਸ਼ੁਰੂ ਹੋਣ ਵਾਲਾ ਹੀ ਆ। ਲਾਈਵ ਤੁਹਾਨੂੰ ਕੰਪੀਟੀਸ਼ਨ ਦਿਖਾਵਾਂਗੇ। ਜਿਹੜੇ ਲਾਈਵ ਜੁੜਦੇ ਰਹਿੰਦੇ ਜੀ, ਸ਼ੇਅਰ ਕਰਦੇ ਰਹੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦੇ ਰਹੋ ਕਿ ਆਉਣ ਵਾਲੇ ਸਾਰੇ ਕੰਪੀਟੀਸ਼ਨ ਤੁਹਾਨੂੰ ਲਾਈਵ ਦਿਖਾਏ ਜਾਣਗੇ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ, ਅੱਗੇ ਤੋਂ ਅੱਗੇ ਸ਼ੇਅਰ ਕਰੋ। ਐਚ ਐਫ ਗਾਵਾਂ ਦਾ ਵੀ ਆ, ਮੁਰਾ ਨਸਲ ਦੀਆਂ ਮੱਝਾਂ ਦਾ ਵੀ ਕੰਪੀਟੀਸ਼ਨ ਆ, ਬੀਟਲ ਗਾਵਾਂ ਦਾ ਵੀ।
ਸਰ, ਅਸੀਂ ਥੋੜੀ ਇਨਫੋਰਮੇਸ਼ਨ ਕਲੈਕਟ ਕਰਨੀ ਸੀ, ਤੁਸੀਂ ਐਗਰੀ ਹੋ?
ਹਾਂਜੀ, ਦੱਸੋ ਸਰ।
ਸਰ, ਤੁਹਾਡਾ ਨਾਮ?
ਸੁਖਵਿੰਦਰ ਸਿੰਘ।